ਹਾਂਜੀ, ਮੈਂ ਸਵਾਗਤ ਕਰਦਾ ਮੇਰੇ ਚੈਨਲ Learnology ਤੇ ਤੇ ਉਮੀਦ ਕਰਦਾ ਤੁਸੀਂ ਸਾਰੇ ਬਹੁਤ ਹੀ ਵਧੀਆ ਹੋਵੋਗੇ ਤੇ ਤੁਹਾਡੀ ਸਟੱਡੀ ਵੀ ਸਭ ਦੀ ਬਹੁਤ ਵਧੀਆ ਚੱਲ ਰਹੀ ਹੋਊਗੀ। ਸੋ ਜੀ, ਮੈਂ ਲੈ ਕੇ ਹਾਜ਼ਰ ਹਾਂ ਅੱਜ ਆਪਣੀ ਪੰਜਾਬੀ ਦੀ ਫਸਟ ਕਲਾਸ Punjab Police Constable ਦੋ ਹਜ਼ਾਰ ਪੱਚੀ ਨਾਲ ਸੰਬੰਧਿਤ, ਜਿਹਦੇ ਵਿੱਚ ਅੱਜ ਆਪਾਂ ਜਿਹੜਾ ਆਪਣਾ ਟੌਪਿਕ ਹੈ ਅੰਗਰੇਜ਼ੀ ਤੋਂ ਪੰਜਾਬੀ ਅਨੁਵਾਦ, ਉਹਦਾ ਕੀ ਹੈ ਜਿਹੜਾ Letter A ਹੈ ਉਹ ਤੋਂ ਸ਼ੁਰੂ ਕਰ ਰਹੇ ਹਾਂ। ਸੋ ਅੱਜ ਤੋਂ ਆਪਾਂ ਇਹ ਟੌਪਿਕ ਸ਼ੁਰੂ ਕਰ ਰਹੇ ਹਾਂ। ਸੋ ਕਲਾਸ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਬਣੇ ਰਹਿਣਾ। ਜੇ ਅੱਜ ਦੀ ਕਲਾਸ ਵਧੀਆ ਲੱਗੇ, ਵੀਡੀਓ ਨੂੰ ਲਾਈਕ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਆਪਣੇ ਦੋਸਤਾਂ ਮਿੱਤਰਾਂ ਨੂੰ ਜਰੂਰ ਸ਼ੇਅਰ ਕਰ ਦਿਓ, ਜੋ ਵੀ ਬੱਚਾ ਪੰਜਾਬ ਵਿੱਚ ਪੰਜਾਬ ਪੁਲਿਸ ਦੋ ਹਜ਼ਾਰ ਪੱਚੀ ਦੀ ਤਿਆਰੀ ਕਰ ਰਿਹਾ। ਸੋ ਹਰ ਇੱਕ ਬੱਚੇ ਲਈ ਜੋ Punjab Police Constable ਦੋ ਹਜ਼ਾਰ ਪੱਚੀ ਤਿਆਰੀ ਕਰ ਰਿਹਾ, ਬਹੁਤ ਹੀ ਜ਼ਿਆਦਾ ਇੰਪੋਰਟੈਂਟ ਕਲਾਸਿਸ ਹੋਣ ਵਾਲੀਆਂ ਨੇ ਜੀ। ਇੱਕ ਗੱਲ ਹੋਰ, ਜੇ ਤੁਹਾਨੂੰ ਇਸ ਕਲਾਸ ਦੀ ਪੀਡੀਐਫ ਚਾਹੀਦੀ ਹੈ ਤਾਂ ਤੁਸੀਂ ਮੇਰਾ ਟੈਲੀਗ੍ਰਾਮ ਜੁਆਇਨ ਕਰ ਸਕਦੇ ਹੋ, ਜਿਹਦਾ ਲਿੰਕ ਮੈਂ ਡਿਸਕ੍ਰਿਪਸ਼ਨ ਦਿੱਤਾ ਹੋਇਆ ਹੈ, ਕਿਉਂਕਿ ਆਪਣੀ ਕਲਾਸ ਤੋਂ ਬਾਅਦ ਜਿਹੜੀ ਪੀਡੀਐਫ ਹੈ ਮੈਂ ਮੇਰੇ ਟੈਲੀਗ੍ਰਾਮ 'ਤੇ ਸੈਂਡ ਕਰ ਦਿੰਦਾ। ਸੋ ਟੈਲੀਗ੍ਰਾਮ ਨੂੰ ਵੀ ਜ਼ਰੂਰ ਜੁਆਇਨ ਕਰ ਲਿਓ, ਜਿੱਥੇ ਤੁਹਾਨੂੰ ਫ੍ਰੀ ਆਫ ਕੋਸਟ ਇਹ ਜਿਹੜੀ ਆਪਣੀ ਕਲਾਸ ਦੀ ਪੀਡੀਐਫ ਨੇ ਉਹ ਮਿਲ ਜਾਣਗੀਆਂ। ਸੋ ਬਿਨਾਂ ਕਿਸੇ ਦੇਰੀ ਤੋਂ ਆਪਾਂ ਅੱਜ ਦੀ ਕਲਾਸ ਸ਼ੁਰੂ ਕਰਦੇ ਹਾਂ। ਫਸਟ ਆਪਣਾ ਜਿਹੜਾ ਅੱਜ ਦਾ ਵਰਡ ਆ ਉਹ ਦੇਖੋ ਜੀ। ਫਸਟ ਵਰਡ ਆਪਣੇ ਕੋਲ ਹੈਗਾ ਅਕਾਊਂਟ। ਉਹਦਾ ਕੀ ਅਨੁਵਾਦ ਹੁੰਦਾ ਪੰਜਾਬੀ? ਹਿਸਾਬ ਜਾਂ ਲੇਖਾ। ਅਕਾਊਂਟ ਉਹਨੂੰ ਕੀ ਕਹਿੰਦੇ ਨੇ ਆਪਾਂ? ਹਿਸਾਬ ਜਾਂ ਲੇਖਾ। ਸੈਕਿੰਡ ਵਰਡ ਆਪਣੇ ਕੋਲੇ ਅਕਾਊਂਟੈਂਟ। ਉਹ ਕੀ ਹੁੰਦਾ ਜੀ? ਉਹ ਹੁੰਦਾ ਲੇਖਾਕਾਰ। ਅਕਾਊਂਟ ਹੋ ਗਿਆ ਲੇਖਾ, ਜਦੋਂ ਅਕਾਊਂਟੈਂਟ ਹੋ ਜੇ ਤਾਂ ਕੀ ਹੁੰਦਾ? ਲੇਖਾਕਾਰ। ਨੈਕਸਟ ਵਰਡ ਹੈਗਾ ਜੀ ਐਕਨੋਲੇਜਮੈਂਟ। ਉਹਦਾ ਕੀ ਅਰਥ ਹੁੰਦਾ ਜੀ? ਪਹੁੰਚ ਰਸੀਦ। ਐਕਨੋਲੇਜਮੈਂਟ, ਪਹੁੰਚ ਰਸੀਦ। ਨੈਕਸਟ ਆਪਣੇ ਕੋਲ ਵਰਡ ਹੈਗਾ ਐਕਸ਼ਨ। ਐਕਸ਼ਨ ਦਾ ਕੀ ਅਰਥ ਹੁੰਦਾ ਜੀ? ਕਾਰਵਾਈ। ਐਕਸ਼ਨ ਮੀਨਸ ਕਾਰਵਾਈ। ਨੈਕਸਟ ਆਪਣਾ ਵਰਡ ਹੈ ਜੀ, ਇੰਪੋਰਟੈਂਟ ਹੈ ਵਰਡ ਐਡਿਕ। ਐਡਿਕ, ਤਦ ਆਧਾਰ ਜਾਂ ਆਧਾਰ ਉੱਤੇ, ਤਦ ਅਰਥ, ਸੋਰੀ ਜੀ, ਤਦ ਅਰਥ ਜਾਂ ਆਧਾਰ ਉੱਤੇ। ਐਡਿਕ ਇੰਪੋਰਟੈਂਟ ਵਰਡ ਹੈ ਜੀ, ਜਿਹਦਾ ਅਰਥ ਹੁੰਦਾ ਜੀ ਤਦ ਅਰਥ ਜਾਂ ਆਧਾਰ ਉੱਤੇ। ਨੈਕਸਟ ਆਪਣਾ ਵਰਡ ਹੈਗਾ ਜੀ ਐਡਮਿਨਿਸਟ੍ਰੇਸ਼ਨ। ਉਹਦਾ ਕੀ ਅਰਥ ਹੁੰਦਾ ਜੀ? ਉਹਦਾ ਅਰਥ ਹੁੰਦਾ ਹੈਗਾ ਪ੍ਰਸ਼ਾਸਨ। ਉਹਦਾ ਅਰਥ ਹੁੰਦਾ ਪ੍ਰਸ਼ਾਸਨ। ਨੈਕਸਟ ਵਰਡ ਹੈਗਾ ਐਡਮਿਨਿਸਟ੍ਰੇਟਰ। ਉਹ ਕੀ ਹੁੰਦਾ? ਪ੍ਰਸ਼ਾਸਕ। ਜੇ ਐਡਮਿਨਿਸਟ੍ਰੇਸ਼ਨ ਆ ਜੇ, ਪਿੱਛੇ ਟੀ ਤੋਂ ਬਾਅਦ ਆਈ ਓ ਐਨ ਆ ਜੇ ਤਾਂ ਤਾਂ ਪ੍ਰਸ਼ਾਸਨ। ਜੇ ਟੀ ਓ ਆਰ ਆ ਗਈ ਮਤਲਬ ਐਡਮਿਨਿਸਟ੍ਰੇਟਰ, ਤਾਂ ਹੁੰਦਾ ਪ੍ਰਸ਼ਾਸਕ। ਨੈਕਸਟ ਦੇਖੋ ਆਪਣਾ ਵਰਡ ਹੀ, ਨੈਕਸਟ ਹੈਗਾ ਅਡਲਟ। ਅਡਲਟ ਦਾ ਕੀ ਮੀਨਿੰਗ ਹੁੰਦਾ ਜੀ? ਬਾਲਗ। ਅਡਲਟ ਮੀਨਸ ਬਾਲਗ।
ਨੈਕਸਟ ਆਪਣਾ ਵਰਡ ਦੇਖੋ ਜੀ, ਨੈਕਸਟ ਆਪਣਾ ਵਰਡ ਹੈਗਾ ਐਡਵਾਂਸ। ਐਡਵਾਂਸ ਕੀ ਹੁੰਦਾ ਜੀ? ਪੇਸ਼ਗੀ ਜਾਂ ਅਗੇਤੀ। ਐਡਵਾਂਸ ਮੀਨਜ਼ ਪੇਸ਼ਗੀ ਜਾਂ ਅਗੇਤੀ। ਨੈਕਸਟ ਆਪਣਾ ਵਰਡ ਹੈਗਾ ਆਲ ਕੰਸਰਨ ਟੂ ਨੋਟ। ਉਹਦਾ ਅਰਥ ਹੁੰਦਾ ਸਮੂਹ ਸੰਬੰਧਿਤ ਨੋਟ ਕਰਨ, ਸਮੂਹ ਸੰਬੰਧੀ ਨੋਟ ਕਰਨ, ਜਿਹਨੂੰ ਆਪਾਂ ਕਹਿੰਦੇ ਨੇ ਆਲ ਕੰਸਰਨ ਟੂ ਨੋਟ, ਮਤਲਬ ਸਮੂਹ ਸੰਬੰਧੀ ਨੋਟ ਕਰਨ, ਜਿਹਦਾ ਪੰਜਾਬੀ ਅਨੁਵਾਦ ਹੁੰਦਾ। ਨੈਕਸਟ ਵਰਡ ਹੈਗਾ ਜੀ ਐਗਰੀਮੈਂਟ। ਐਗਰੀਮੈਂਟ ਦਾ ਕੀ ਅਰਥ ਹੁੰਦਾ ਜੀ? ਇਕਰਾਰਨਾਮਾ ਜਾਂ ਸਹਿਮਤੀ। ਐਗਰੀਮੈਂਟ ਮੀਨਜ਼ ਇਕਰਾਰਨਾਮਾ ਜਾਂ ਸਹਿਮਤੀ। ਨੈਕਸਟ ਆਪਣਾ ਵਰਡ ਹੈਗਾ ਐਲੋਕੇਸ਼ਨ। ਉਹਦਾ ਅਰਥ ਹੁੰਦਾ ਜਾਂ ਨਿਧਾਰ ਨਿਰਧਾਰਨ ਜਾਂ ਵਿਵਸਥਾ। ਐਲੋਕੇਸ਼ਨ, ਨਿਰਧਾਰਨ ਜਾਂ ਵਿਵਸਥਾ। ਨੈਕਸਟ ਆਪਣਾ ਵਰਡ ਹੈਗਾ ਜੀ, ਨੈਕਸਟ ਵਰਡ ਹੈਗਾ ਅਲਾਉਨੈਂਸ। ਅਲਾਉਨੈਂਸ ਦਾ ਅਰਥ ਹੁੰਦਾ ਜੀ ਭੱਤਾ। ਨੈਕਸਟ ਆਪਣਾ ਵਰਡ ਹੈਗਾ ਅਲਾਉਨੈਂਸ, ਉਹਦਾ ਅਰਥ ਹੁੰਦਾ ਭੱਤਾ। ਨੈਕਸਟ ਵਰਡ ਹੈਗਾ ਆਪਣਾ ਅਮਾਊਂਟ। ਉਹਦਾ ਕੀ ਅਰਥ ਹੁੰਦਾ ਜੀ? ਰਕਮ ਜਾਂ ਰਾਸ਼ੀ। ਅਮਾਊਂਟ, ਰਕਮ ਜਾਂ ਰਾਸ਼ੀ। ਨੈਕਸਟ ਆਪਣਾ ਵਰਡ ਹੈ ਐਨੂਅਲ। ਐਨੂਅਲ ਦਾ ਕੀ ਅਰਥ ਹੁੰਦਾ? ਵਾਰਸ਼ਿਕ ਜਾਂ ਸਾਲਾਨਾ। ਨੈਕਸਟ ਵਰਡ ਆਪਣਾ ਕੀ ਹੈ? ਐਨੂਅਲ। ਉਹਨੂੰ ਆਪਾਂ ਪੰਜਾਬੀ ਅਨੁਵਾਦ ਕੀ ਕਹਿੰਦੇ ਨੇ? ਵਾਰਸ਼ਿਕ ਜਾਂ ਸਾਲਾਨਾ। ਨੈਕਸਟ ਵਰਡ ਹੈਗਾ ਜੀ ਅਪੈਂਡਿਕਸ। ਉਹਦਾ ਅਰਥ ਹੁੰਦਾ ਅੰਤਕਾ ਜਾਂ ਅਨੁਲੋਗ, ਅੰਤਕਾ ਜਾਂ ਅਨੁਲੋਗ। ਨੈਕਸਟ ਵਰਡ ਹੈਗਾ ਜੀ ਐਪਲੀਕੈਂਟ। ਉਹਦਾ ਕੀ ਅਰਥ ਹੁੰਦਾ ਹੈ? ਪ੍ਰਾਰਥੀ ਜਾਂ ਬਿਨੈਕਾਰ। ਪ੍ਰਾਰਥਨਾ ਕਰਨ ਵਾਲੇ ਨੂੰ ਆਪਾਂ, ਐਪਲੀਕੈਂਟ ਨੂੰ ਆਪਾਂ ਕੀ ਕਹਿ ਦਿੰਦੇ ਹਾਂ? ਜਾਂ ਪ੍ਰਾਰਥੀ, ਮਤਲਬ ਪ੍ਰਾਰਥਨਾ ਕਰਨ ਵਾਲਾ ਜਾਂ ਬਿਨੈਕਾਰ। ਨੈਕਸਟ ਆਪਣਾ ਵਰਡ ਹੈਗਾ ਐਪਲੀਕੇਸ਼ਨ। ਉਹਦਾ ਕੀ ਅਰਥ ਹੁੰਦਾ ਜੀ? ਪ੍ਰਾਰਥਨਾ ਪੱਤਰ ਜਾਂ ਬਿਨੈ ਪੱਤਰ ਜਾਂ ਅਰਜ਼ੀ। ਤਿੰਨ ਮੀਨਿੰਗ ਹੁੰਦੇ ਨੇ ਇਹਦੇ ਇਹਦੇ ਤਿੰਨ ਮੀਨਿੰਗ ਹੁੰਦੇ ਨੇਗੇ: ਪ੍ਰਾਰਥਨਾ ਪੱਤਰ, ਬਿਨੈ ਪੱਤਰ ਜਾਂ ਅਰਜ਼ੀ। ਐਪਲੀਕੈਂਟ ਐਪਲੀਕੇਸ਼ਨ ਨੂੰ ਆਪਾਂ ਕੀ ਕਹਿ ਦਿੰਦੇ ਆ? ਪ੍ਰਾਰਥਨਾ ਪੱਤਰ, ਬਿਨੈ ਪੱਤਰ ਜਾਂ ਅਰਜ਼ੀ। ਤਿੰਨ ਇਹਦੇ ਮੀਨਿੰਗ ਹੁੰਦੇ ਨੇ ਜੀ। ਨੈਕਸਟ ਆਪਣਾ ਵਰਡ ਦੇਖੋ ਜੀ ਅਪਾਊਂਟਿੰਗ ਅਥਾਰਟੀ। ਉਹ ਹੁੰਦੀ ਹੈ ਨਿਯੁਕਤੀ ਅਧਿਕਾਰੀ। ਅਪਾਊਂਟਿੰਗ ਅਥਾਰਟੀ, ਜੋ ਕੀ ਹੈ ਨਿਯੁਕਤ ਕਰਦਾ, ਆਪਾਂ ਉਹਨੂੰ ਕਹਿੰਦੇ ਨੇ ਅਪਾਊਂਟਿੰਗ ਅਥਾਰਟੀ, ਮਤਲਬ ਨਿਯੁਕਤੀ ਅਧਿਕਾਰੀ। ਨੈਕਸਟ ਵਰਡ ਹੈਗਾ ਜੀ ਅਪਾਇੰਟਮੈਂਟ, ਜਿਹਨੂੰ ਆਪਾਂ ਨਿਯੁਕਤੀ ਕਹਿ ਦਿੰਦੇ ਹਾਂ। ਅਪਾਇੰਟਮੈਂਟ, ਨਿਯੁਕਤੀ। ਨੈਕਸਟ ਵਰਡ ਦੇਖੋ, ਨੈਕਸਟ ਵਰਡ ਆਪਣੇ ਕੋਲ ਹੈਗਾ ਅਪਰੂਵਲ। ਅਪਰੂਵਲ ਦਾ ਅਰਥ ਹੈ ਪ੍ਰਵਾਨਗੀ। ਨੈਕਸਟ ਆਪਣਾ ਵਰਡ ਕੀ ਹੈ? ਅਪਰੂਵਲ, ਜਿਹਦਾ ਅਰਥ ਹੁੰਦਾ ਹੈ ਪ੍ਰਵਾਨਗੀ। ਨੈਕਸਟ ਆਪਣਾ ਵਰਡ ਹੈ ਅਪਰੋਕਸੀਮੇਟ। ਅਪਰੋਕਸੀਮੇਟ ਦਾ ਕੀ ਅਰਥ ਹੁੰਦਾ ਜੀ? ਲਗਭਗ। ਅਪਰੋਕਸੀਮੇਟ, ਲਗਭਗ। ਨੈਕਸਟ ਵਰਡ ਹੈ, ਆ ਵੀ ਇੰਪੋਰਟੈਂਟ ਹੈ ਜੀ, ਅਰੈਰਿਕਸ। ਉਹਦਾ ਅਰਥ ਹੁੰਦਾ ਬਕਾਇਆ। ਅਰੀਅਰਸ, ਸੌਰੀ ਜੀ, ਅਰੀਅਰਸ।
ਉਹਦਾ ਅਰਥ ਹੁੰਦਾ ਬਕਾਇਆ। ਇੰਪੋਰਟੈਂਟ ਸ਼ਬਦ ਨੋਟ ਕਰ ਲਿਓ। ਨੈਕਸਟ ਆਪਣਾ ਵਰਡ ਹੈ ਐਜ਼ ਏ ਡਿਜ਼ਾਇਰਡ, ਉਹਦਾ ਅਰਥ ਹੁੰਦਾ ਇੱਛਾ ਅਨੁਸਾਰ। ਐਜ਼ ਏ ਡਿਜ਼ਾਇਰਡ ਮਤਲਬ ਇੱਛਾ ਅਨੁਸਾਰ। ਨੈਕਸਟ ਆਪਣਾ ਵਰਡ ਹੈਗਾ ਜੀ ਐਜ਼ ਅਰਲੀ ਐਜ਼ ਪੋਸੀਬਲ, ਜਿਹਦਾ ਅਰਥ ਹੁੰਦਾ ਜਿੰਨਾ ਜਲਦੀ ਹੋ ਸਕੇ, ਜਾਂ ਪੰਜਾਬੀ ਅਨੁਵਾਦ ਹੁੰਦਾ ਜਿੰਨਾ ਜਲਦੀ ਹੋ ਸਕੇ। ਐਜ਼ ਅਰਲੀ ਐਜ਼ ਪੋਸੀਬਲ ਮਤਲਬ ਜਿੰਨਾ ਜਲਦੀ ਹੋ ਸਕੇ। ਨੈਕਸਟ ਆਪਣਾ ਵਰਡ ਹੈਗਾ ਅਸਿਸਟੈਂਟ, ਜਿਹਨੂੰ ਆਪਾਂ ਸਹਾਇਕ ਕਹਿ ਦਿੰਦੇ ਹਾਂ। ਅਸਿਸਟੈਂਟ ਦਾ ਕੀ ਮੀਨਿੰਗ ਹੁੰਦਾ? ਸਹਾਇਕ। ਨੈਕਸਟ ਦੇਖੋ, ਨੈਕਸਟ ਹੈਗਾ as the case may be, ਉਹਦਾ ਕੀ ਅਰਥ ਹੁੰਦਾ ਜੀ? ਜਿਹੋ ਜਿਹੀ ਸਥਿਤੀ ਹੋਵੇ। As the case may be ਮਤਲਬ ਜਿਹੋ ਜਿਹੀ ਸਥਿਤੀ ਹੋਵੇ। ਨੈਕਸਟ ਆਪਣਾ ਵਰਡ ਹੈਗਾ ਜੀ ਅਟੈਚਡ ਹੇਅਰ ਵਿਦ, ਨਾਲ ਨੱਥੀ, ਜਿਹਨੂੰ ਆਪਾਂ ਪੰਜਾਬੀ 'ਚ ਕਹਿ ਦਿੰਦੇ ਹਾਂ ਨਾਲ ਨੱਥੀ। ਅਟੈਚਡ ਹੇਅਰ ਵਿਦ, ਹੇਅਰ ਵਿਦ ਮਤਲਬ ਨਾਲ ਨੱਥੀ। ਜੇ ਵੀਡੀਓ ਵਧੀਆ ਲੱਗ ਰਹੀ ਹੈ, ਵੀਡੀਓ ਨੂੰ ਲਾਈਕ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਜੀ। ਨੈਕਸਟ ਦੇਖੋ ਜੀ, ਨੈਕਸਟ ਆਪਣਾ ਵਰਡ ਕੀ ਹੋ ਗਿਆ? ਨੈਕਸਟ ਆਪਣਾ ਵਰਡ ਹੋ ਗਿਆ ਅਟੈਂਡੈਂਸ। ਅਟੈਂਡੈਂਸ ਦਾ ਪੰਜਾਬੀ ਤਾਂ ਸਭ ਨੂੰ ਪਤਾ ਹੋਊਗਾ, ਅਨੁਵਾਦ ਕੀ ਹੁੰਦਾ ਜੀ? ਹਾਜ਼ਰੀ। ਅਟੈਂਡੈਂਸ, ਹਾਜ਼ਰੀ। ਨੈਕਸਟ ਹੈਗਾ ਜੀ ਅਟੈਂਸ਼ਨ ਇਜ਼ ਇਨਵਿਟਡ, ਉਹ ਕੀ ਹੁੰਦਾ ਜੀ? ਉਹ ਹੁੰਦਾ ਧਿਆਨ ਦਿਵਾਇਆ ਜਾਂਦਾ ਹੈ। ਅਟੈਂਸ਼ਨ is ਇਨਵਿਟਡ ਮਤਲਬ ਧਿਆਨ ਦਿਵਾਇਆ ਜਾਂਦਾ ਹੈ। ਨੈਕਸਟ ਨੈਕਸਟ ਵਰਡ ਹੈਗਾ ਜੀ ਆਕਸ਼ਨ। ਆਕਸ਼ਨ ਦਾ ਮਤਲਬ ਹੁੰਦਾ ਨਿਲਾਮੀ। ਨੈਕਸਟ ਆਪਣਾ ਵਰਡ ਹੈਗਾ A U C T I N, auction ਮਤਲਬ ਨਿਲਾਮੀ। ਨੈਕਸਟ ਵਰਡ ਹੈਗਾ ਜੀ ਅਵੇਲੇਬਲ, ਉਹਦਾ ਅਰਥ ਹੁੰਦਾ ਉਪਲਬਧ। ਨੈਕਸਟ ਆਪਣਾ ਵਰਡ ਹੈਗਾ ਅਵੇਲੇਬਲ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਉਪਲਬਧ। ਨੈਕਸਟ ਆਪਣਾ ਵਰਡ ਹੈਗਾ ਐਡੀਸ਼ਨਲ, ਉਹਦਾ ਅਰਥ ਹੁੰਦਾ ਵਾਧੂ ਜਾਂ ਅਤਿਰਿਕਤ। ਆਪਾਂ ਕਹਿ ਦਿੰਦੇ ਹਾਂ ਵੀ ਉਹ ਹੁੰਦਾ ਐਡੀਸ਼ਨਲ ਸਬਜੈਕਟ ਲੈ ਲੈ ਜਾਂ ਐਡੀਸ਼ਨਲ ਸਬਜੈਕਟ ਹੈ, ਤਾਂ ਉਹਦਾ ਮੀਨਿੰਗ ਕੀ ਹੁੰਦਾ? ਵਾਧੂ ਜਾਂ ਅਤਿਰਿਕਤ। ਜਿੰਨੇ ਆਪਣੇ ਸਬਜੈਕਟ ਹੁੰਦੇ, ਆਪਾਂ ਉਹ ਤੋਂ ਅਧਿਕ ਵਿਸ਼ੇ ਲੈ ਲੈਂਦੇ, ਉਹਨੂੰ ਐਡੀਸ਼ਨਲ ਸਬਜੈਕਟ ਜਾਂ ਐਡੀ ਮਤਲਬ ਪੰਜਾਬੀ 'ਚ ਕਹਿੰਦੇ ਹਾਂ ਵਾਧੂ ਜਾਂ ਅਤਿਰਿਕਤ। ਨੈਕਸਟ ਆਪਣਾ ਵਰਡ ਹੈਗਾ ਜੀ ਐਸੀਟੇਸ਼ਨਸ। ਐਸਿਸਟੇਸ਼ਨ, ਉਹਦਾ ਕੀ ਹੁੰਦਾ? ਤਸਦੀਕ ਜਾਂ ਪ੍ਰਮਾਣੀਕਰਨ। ਐਸਿਸਟੇਸ਼ਨ ਮਤਲਬ ਤਸਦੀਕ ਜਾਂ ਪ੍ਰਮਾਣੀਕਰਨ। ਨੈਕਸਟ ਆਪਣਾ ਵਰਡ ਹੈਗਾ ਜੀ ਅਟੈਸਟਡ ਕਾਪੀ, ਉਹਨੂੰ ਆਪਾਂ ਕਹਿ ਦਿੰਦੇ ਹਾਂ ਤਸਦੀਕੀ ਨਕਲ ਜਾਂ ਪ੍ਰਮਾਣਿਕ ਨਕਲ। ਅਟੈਸਟਡ ਕਾਪੀ, ਤਸਦੀਕੀ ਨਕਲ ਜਾਂ ਪ੍ਰਮਾਣਿਕ ਨਕਲ। ਨੈਕਸਟ ਆਪਣਾ ਵਰਡ ਹੈਗਾ ਐਟ your ਅਰਲੀਐਸਟ ਕਨਵੈਨਸ਼ਨ, ਮਤਲਬ ਕੀ ਹੁੰਦਾ ਹੈ? ਜਿੰਨੀ ਛੇਤੀ ਸੰਭਵ ਹੋ ਹੋਵੇ, ਠੀਕ ਹੈ। ਐਟ your ਅਰਲੀਐਸਟ ਕਨਵੈਨਸ਼ਨਸ ਜਿੰਨੀ ਛੇਤੀ ਸੰਭਵ ਹੋਵੇ। ਨੈਕਸਟ ਆਪਣਾ ਵਰਡ ਹੈਗਾ ਜੀ ਆਡਿਟ। ਆਡਿਟ ਦਾ ਕੀ ਅਰਥ ਹੁੰਦਾ ਜੀ? ਲੇਖਾ ਪੜਤਾਲ। ਆਡਿਟ ਮੀਨਜ਼ ਲੇਖਾ ਪੜਤਾਲ। ਨੈਕਸਟ ਅੱਜ ਦਾ ਲਾਸਟ ਵਰਡ ਹੈ ਜੀ ਅਥਾਰਟੀਜ਼। ਉਹ ਕੀ ਹੁੰਦਾ ਜੀ? ਅਧਿਕਾਰੀ ਵਰਗ ਜਾਂ ਅਧਿਕਾਰੀ। ਅਥਾਰਟੀਜ਼ ਕਿਹਨੂੰ ਕਹਿ ਦਿੰਦੇ ਆ? ਅਧਿਕਾਰੀ ਵਰਗ, ਜੋ ਪੂਰੇ ਇੱਕ ਵਰਗ ਨਾਲ ਸੰਬੰਧਿਤ ਅਧਿਕਾਰੀ ਨਾਲ, ਉਹਨੂੰ ਆਪਾਂ ਅਧਿਕਾਰੀ ਵਰਗ ਜਾਂ ਅਧਿਕਾਰੀ ਕਹਿ ਦਿੰਦੇ ਆ। ਸੋ ਇਹ ਸੀ ਅੱਜ ਦੇ ਮੇਰੇ ਟੌਪ ਜਿਹੜੇ ਆਪਣੇ Letter A ਨਾਲ ਸੰਬੰਧਿਤ ਜਿੰਨੇ ਵੀ ਸ਼ਬਦ ਬਣਦੇ ਸੀਗੇ। ਮੈਂ ਇੰਪੋਰਟੈਂਟ ਇੰਪੋਰਟੈਂਟ ਸ਼ਬਦ ਲੈ ਕੇ ਆਇਆ ਤੁਹਾਡੇ ਲਈ, ਜੇ ਉਹ ਤੁਹਾਡੇ ਐਗਜ਼ਾਮ ਦੇ ਨਜ਼ਰੀਏ ਤੋਂ ਬਹੁਤ ਜ਼ਿਆਦਾ ਇੰਪੋਰਟੈਂਟ ਨੇ ਜੀ। ਸੋ ਜੇ ਅੱਜ ਦੀ ਕਲਾਸ ਵਧੀਆ ਲੱਗੀ ਹੋਵੇ, ਵੀਡੀਓ ਨੂੰ ਲਾਈਕ, ਵੱਧ ਤੋਂ ਵੱਧ ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜਿਹੜਾ ਬੱਚਾ ਪਹਿਲੀ ਵਾਰ ਮੇਰੀ ਕਲਾਸ ਤੇ ਵਿਜ਼ਿਟ ਕਰ ਰਿਹਾ, ਉਹ ਆਪਣੇ ਪਿੱਛੇ ਹੋਰ ਕਲਾਸਿਸ ਹੋ ਚੁੱਕੀਆਂ ਨੇ, ਮੇਰੇ ਚੈਨਲ ਤੇ ਪਲੇਲਿਸਟ ਬਣੀ ਪਈ, ਉਹਨਾਂ ਨੂੰ ਵੀ ਜ਼ਰੂਰ ਦੇਖ ਸਕਦਾ ਹੈ। ਜੇ ਤੁਹਾਨੂੰ ਇਸ ਕਲਾਸ ਦੀ ਪੀਡੀਐਫ ਚਾਹੀਦੀ ਹੈ ਤਾਂ ਤੁਸੀਂ ਮੇਰਾ ਟੈਲੀਗ੍ਰਾਮ ਜ਼ਰੂਰ ਜੁਆਇਨ ਕਰ ਲਓ, ਜਿਹਦਾ ਲਿੰਕ ਮੈਂ ਡਿਸਕ੍ਰਿਪਸ਼ਨ ਦਿੱਤਾ ਹੋਇਆ ਹੈ, ਤਾਂ ਕਿ ਤੁਹਾਨੂੰ ਜਿਹੜੀ ਪੀਡੀਐਫ ਹੈ ਉੱਥੇ ਮਿਲੂਗੀ ਜੀ। ਸੋ ਇੰਨਾ ਹੀ ਸ਼ਬਦਾਂ ਨਾਲ ਤੁਹਾਡੇ ਸਾਰਿਆਂ ਦਾ ਮੇਰੀ ਅੱਜ ਦੀ ਇਹ ਵੀਡੀਓ ਦੇਖਣ ਲਈ ਧੰਨਵਾਦ। Thank you ਜੀ ਸਾਰਿਆਂ ਦਾ।